ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਜਿਵੇਂ ਦੇਖ ਰਹੇ ਹਾਂ, ਕਈ ਕਿਸਾਨ ਵੀਰ ਝੋਨਾ ਜਿਵੇਂ ਲੱਗ ਰਿਹਾ ਤੇ ਝੋਨੇ ਲੱਗੇ ਪਏ ਆ, ਤਾਂ ਦੇਖਦੇ ਹਾਂ ਕਿਸਾਨ ਵੀਰ ਆ ਕੇ 1263 ਮੰਗਦੇ ਆ, ਫੰਗੀਸਾਈਡ ਪਾ ਦਈਏ 1263। ਪਰ ਕਿਸਾਨ ਵੀਰੋ, 1263 ਦੀ ਜਗ੍ਹਾ ਤੇ ਤੁਸੀਂ ਕਿੱਲੇ 2 ਕਿੱਲੇ ਦਾ ਤਜਰਬਾ ਕਰਕੇ ਦੇਖਿਓ ਵੀ ਉਦੋਂ 4 ਗੁਣਾ ਵੱਧ ਰਿਜ਼ਲਟ ਆਊਗਾ। ਜਿਹੜਾ ਹੁਣ ਅਸੀਂ ਚਲੋ ਆਪਦੇ ਜਿਹੜੇ ਆਪਦੇ ਕੋਲ ਆਉਂਦੇ ਬੰਦੇ, ਉਸ ਨੂੰ ਤਾਂ ਅਸੀਂ ਦੱਸ ਦਿੰਦੇ ਆ ਵੀ ਆਹ ਨਹੀਂ ਤਾਂ ਚਲੋ ਸੋਚਿਆ ਵੀ ਵੀਡੀਓ ਬਣਾ ਕੇ ਵੀ ਦੱਸ ਦਈਏ, ਤੇ ਉਦੋਂ 4 ਗੁਣਾ ਵੱਧ ਰਿਜ਼ਲਟ ਆਊਗਾ ਤੇ ਉਹਦਾ ਬੈਨੀਫਿਟ ਵੀ ਮਿਲੂਗਾ ਤੇ ਗਾਂਹ ਝਾੜ 'ਚ ਵੀ ਫਰਕ ਪਊਗਾ। 1263 ਨੇ ਦੀ ਜਗ੍ਹਾ ਤੇ ਤੁਸੀਂ ਚਲੋ 1263 ਨੇ ਠੀਕ ਆ, ਮਾੜੀ ਮੋਟੀ ਜੜ ਸਾਫ਼ ਕਰਨੀ ਹੁੰਦੀ ਹੈ, ਪਰ ਇਹਦੀ ਜਗ੍ਹਾ ਤੇ ਤੁਸੀਂ ਕਪਤਾਨ ਪਲੱਸ ਹੈਗਜ਼ਾਗੋਨਾਜ਼ੋਲ, ਇਹਨੂੰ ਆਪਣੇ ਲਾਓ ਤੁਸੀਂ ਹੈਗਜ਼ਾ ਕਪਤਾਨ ਵੀ ਕਹਿ ਦਿੰਦੇ ਆਪਾਂ, ਇਹ ਪਲੱਸ ਲਾ ਲਓ ਫੰਗੀਸਾਈਡ ਦਾ ਕੰਟੈਕਟ ਫੰਗੀਸਾਈਡ ਵੀ ਹੈ ਤੇ ਸਿਸਟਮੈਟਿਕ ਫੰਗੀਸਾਈਡ ਵੀ ਹੈ। ਇਹ ਤੁਸੀਂ ਲਾ ਲਓ ਵੀ ਨਾਲ ਮਾਈਕੋਰਾਈਜ਼ੇ ਦਾ ਕੰਮ ਵੀ ਕਰਦਾ, ਫੋਟ ਵੀ ਕਰਾਉਂਦਾ, ਕੱਚਾ ਵੀ ਕਰਦਾ, ਹਰਾਪਨ ਵੀ। ਜਿੰਕ ਬੇਸਡ ਹੈਗਾ ਇਹ ਫੰਗੀਸਾਈਡ। ਥੋੜ੍ਹਾ ਜਿਹਾ ਕੋਲੇ ਕਰਕੇ ਦਿਖਾ ਦਿਓ। 70% ਇਹ 'ਚ ਕਪਤਾਨ ਤੇ 5% ਹੈਗਜ਼ਾਗੋਨਾਜ਼ੋਲ, 70% ਕਪਤਾਨ ਤੇ 5% ਹੈਗਜ਼ਾਗੋਨਾਜ਼ੋਲ। ਤੁਸੀਂ ਕੰਪਨੀ ਨਾਲ ਦੇਖਿਓ, ਜਿਹੜਾ ਤੁਹਾਨੂੰ ਜਿੱਥੇ ਵਿਸ਼ਵਾਸ ਬਣਿਆ ਹੋਇਆ, ਜਿਹੜਾ ਤੁਸੀਂ ਵਰਤਦੇ ਹੋ, ਜਿੱਥੋਂ ਵੀ ਤੁਸੀਂ ਲੈਂਦੇ ਹੋ, ਪਰ ਤੁਸੀਂ ਆਹ ਦੇਖਿਓ, ਕਿਸੇ ਵੀ ਕੰਪਨੀ ਦਾ ਲੈ ਲਿਓ, ਹਰੇਕ ਦੇ ਰਿਜ਼ਲਟ ਵਧੀਆ। ਤੇ ਤੁਸੀਂ ਇਹ ਦੇਖਣਾ ਵੀ ਕਪਤਾਨ ਪਲੱਸ ਹੈਗਜ਼ਾਗੋਨਾਜ਼ੋਲ, 70% ਕਪਤਾਨ ਪਲੱਸ 5% ਹੈਗਜ਼ਾਗੋਨਾਜ਼ੋਲ। ਹਾਂ, ਤੁਸੀਂ ਜੇ 30 ਦਿਨ ਵਾਲੇ ਝੋਨੇ 'ਚ ਪਾ ਰਹੇ ਹੋ, ਪਲੱਸ ਸੀਡ ਬਲੈਡ ਤੇ ਵੀ ਕੰਮ ਕਰੂ ਜਿਹੜਾ ਇਹ 'ਚ ਹੈਗਜ਼ਾਗੋਨਾਜ਼ੋਲ ਹੈਗਾ। ਤੇ ਮੇਰੀ ਬੇਨਤੀ ਹੈ, ਤੁਸੀਂ ਕਿੱਲੇ 2 ਕਿੱਲੇ ਦਾ ਆਪਦੀ ਮਰਜ਼ੀ ਨਾਲ 1263 ਪਾ ਲਿਓ, ਕਿੱਲੇ 2 ਕਿੱਲੇ ਦਾ ਤੁਸੀਂ ਆਹ ਵਰਤ ਕੇ ਦੇਖਿਓ, ਉਸ ਨਾਲੋਂ 4 ਗੁਣਾ ਵੱਧ ਰਿਜ਼ਲਟ ਆਊਗਾ। ਫੋਟ ਵੀ ਕਰਾਊ, ਕੱਚਾ ਵੀ ਕਰੂ ਤੇ ਹਰਾ ਭਰਿਆ ਤਾਂ ਚਲੋ ਕਰਨਾ ਹੀ ਕਰਨਾ, ਜਿੰਕ ਬੇਸਡ ਆ ਗਿਆ ਇਹ, ਤੇ ਜੜ ਸਾਫ਼ ਤਾਂ ਇਹਨੇ 1263 ਵਾਂਗੂ ਕਰਨੀ ਕਰਨੀ ਹੈ। ਉਹ ਠੀਕ ਹੈ, ਇੱਕ ਅੱਧਾ ਕੰਮ ਕਰੂ, ਇਹ ਸਗੋਂ ਪੰਜ ਛੇ ਕੰਮ ਵੱਧ ਕਰੂ ਉਹਦੇ ਨਾਲੋਂ। ਕੋਈ ਬਾਹਲਾ ਫਰਕ ਨਹੀਂ ਪੈਂਦਾ, 50-100 ਰੁਪਏ ਕਿੱਲਾ ਮਹਿੰਗਾ ਪੈਂਦਾ। ਇੱਕ ਹੋਰ ਜਿਵੇਂ ਦੇਖਦੇ ਹਾਂ ਕਿਸਾਨ ਵੀਰੋ, ਆਪਣਾ ਪੀਐਚ ਲੈਵਲ ਕਈ ਵਾਰੀ ਵੱਧ ਜਾਂਦਾ, ਤਾਂ ਤੁਸੀਂ ਇਹ ਵੀ ਕੰਟੈਕਟ ਫੰਗੀਸਾਈਡ ਹੈ, ਇਹਨੂੰ ਆਪਾਂ ਜੇ ਕਹੀਏ ਤਾਂ ਸਲਫਰ ਵੀ ਕਹਿ ਸਕਦੇ ਹਾਂ, ਪਲੱਸ ਕੰਟੈਕਟ ਫੰਗੀਸਾਈਡ ਦਾ ਕੰਮ ਵੀ ਕਰਦਾ, ਕੰਟੈਕਟ ਫੰਗੀਸਾਈਡ ਤੇ ਲਿਖਿਆ। ਤੁਸੀਂ ਇਹ ਪਾ ਲਓ ਤਾਂ ਉਦੋਂ ਵੀ ਵਧੀਆ, ਪਲੱਸ ਇਹਨੇ ਵਾਹਣ ਨੂੰ ਪਲਾਈ ਵੀ ਦਿੰਦਾ, ਪੋਲਾ ਕਰਦਾ, ਜਿਹੜੇ ਵਾਹਣ ਟਾਈਟ ਹੋ ਜਾਂਦੇ ਆ ਉਹਦਾ ਵੀ ਕੰਮ ਕਰਨਾ ਇਹਨੇ, ਪਲਾਈ ਦੇਣੀ ਹੈ, ਪੋਲਾ ਕਰਨਾ ਹੈ। ਪਲੱਸ ਜਿਹੜੀ ਖੁਰਾਕ ਜੜ੍ਹਾਂ ਆਪਣੀ ਪਈ ਹੈ ਉਹ ਜੜ੍ਹਾਂ ਤੱਕ ਲਾਉਂਦਾ, ਪੀਐਚ ਲੈਵਲ ਠੀਕ ਕਰਦਾ, ਫੰਗੀਸਾਈਡ ਦਾ ਕੰਮ ਕਰਦਾ, ਕੰਟੈਕਟ ਫੰਗੀਸਾਈਡ ਦਾ, ਜੜ੍ਹਾਂ ਵੀ ਚਿੱਟੀਆਂ ਕਰਦਾ, ਹਰਾਪਣ ਵੀ ਕਰਦਾ।
ਜੇ ਇਹ ਪਾ ਲਓ, ਉਦੋਂ ਸੋਨੇ ਪੇ ਸੁਹਾਗਾ। ਕਈ ਕਿਸਾਨ ਵੀਰਾਂ ਦੇ ਇਹ ਜੱਚ ਜਾਂਦਾ, ਇਹ ਤਾਂ ਯਾਰ ਸਲਫਰ ਹੈ, ਤਾਂ ਪਾਣੀ ਸੁਕਾਉਣ ਵਾਸਤੇ ਹੈ, ਜਾਂ ਮੇਰਾ ਕਿਹੜਾ ਮਾੜਾ ਪਾਣੀ ਹੈ। ਪਰ ਜਿੱਥੇ ਪਾਣੀ ਚੰਗਾ, ਉੱਥੇ ਪੀਐਚ ਲੈਵਲ ਵੱਧ ਸਕਦਾ। ਕਈ ਵਾਰ ਆਪਾਂ ਦੇਖਦੇ ਹਾਂ, ਮੈਨੂੰ ਮੈਸੇਜ ਆਉਂਦੇ ਆ ਕਈ ਕਿਸਾਨ ਵੀਰਾਂ ਦੇ, ਮਾਇਕੋਰਾਜਾ ਪਾਤਾ ਜੀ, ਫੰਗੀਸਾਈਡ ਵੀ ਪਾਤਾ ਜੀ, ਜਿੰਕ ਵੀ ਪਾਤੀ ਦੋ ਵਾਰਾਂ, ਲੋਹਾ ਵੀ ਪਾਤਾ, ਫਲਾਨਾ ਢਿਮਕਾ ਪਾਤਾ, ਕੀੜੇ ਵਾਲੀ ਵੀ ਪਾਤੀ, ਪਰ ਝੋਨਾ ਚੱਲ ਨਹੀਂ ਰਿਹਾ। ਕਈ ਮੈਸੇਜ ਆਉਂਦੇ ਆ। ਪਰ ਕਿਸਾਨ ਵੀਰੋ, ਜਿਹੜੀ ਇਹ ਸਲਫਰ ਹੈ, ਪੀਐਚ ਲੈਵਲ ਉਹਦਾ ਵਧਿਆ ਹੁੰਦਾ, ਪੀਐਚ ਲੈਵਲ ਇਹ ਠੀਕ ਕਰਦੀ ਹੈ ਤੇ ਜਿਹੜੀ ਖੁਰਾਕ ਲੱਗਦੀ ਨਹੀਂ ਤਾਂ ਉਵੇਂ ਖੁਰਾਕ ਪਈ ਰਹਿੰਦੀ ਹੈ, ਤੇ ਤੁਸੀਂ ਇਹ ਪਾ ਦੋਗੇ, ਤੁਹਾਡੀ ਸਾਰੀ ਖੁਰਾਕ ਜੜ ਤੱਕ ਲੱਗ ਜੂਗੀ, ਜਿਹੜੇ ਵੀ ਤੁਹਾਡੀ ਖੁਰਾਕ ਪਈ ਹੈ। ਪਲੱਸ ਕੰਟੈਕਟ ਫੰਗੀਸਾਈਡ 12 ਤਰੇੜ ਦਾ ਕੰਮ ਵੀ ਕਰੂ। ਤੁਸੀਂ ਇਹ ਵੀ ਪਾ ਸਕਦੇ ਹੋ ਜੇ ਤੁਹਾਡਾ ਪੀਐਚ ਲੈਵਲ ਵਧਿਆ। ਇਸ ਕਰਕੇ ਕਿਸਾਨ ਵੀਰੋ, 12 ਤਰੇੜ ਦੀ ਜਗ੍ਹਾ ਤੇ ਤੁਸੀਂ ਆਹ ਪਾ ਕੇ ਦੇਖਿਓ, ਤੁਹਾਨੂੰ 4 ਗੁਣਾ ਵੱਧ ਰਿਜ਼ਲਟ ਮਿਲੂ, ਚਾਹੇ ਹੈਗਜ਼ਾ ਕਪਤਾਨ ਤੇ ਚਾਹੇ ਆਪਣੀ ਪ੍ਰੋਫਿਟ ਸਲਫਰ ਲਾ ਲਓ, ਕੰਟੈਕਟ ਫੰਗੀਸਾਈਡ ਵਾਲੀ 80% WDG sulphur. ਮਤਲਬ ਵੀ ਮੈਂ ਇਹੀ ਬੇਨਤੀ ਕਰਦਾ ਹੁੰਦਾ, ਕਿਸੇ ਚੀਜ਼ ਦੀ ਆਪਾਂ ਐਡ ਨਹੀਂ ਕਰਦੇ, ਜਿਵੇਂ ਹੈਗਜ਼ਾ ਕਪਤਾਨ ਕਿਸੇ ਕੰਪਨੀ ਦਾ ਹੀ ਪਾ ਲਿਓ, ਪਰ ਜਿਹੜੀ ਸਲਫਰ ਹੈ ਤੁਸੀਂ ਜੈਸ਼ੀਲ ਕੰਪਨੀ ਦੀ ਪਾਈਓ, ਪ੍ਰੋਫਿਟ ਦੇ ਨਾਂ ਤੇ ਜਾਂ ਹਰਿਆਲੀ ਦੇ ਨਾਂ ਤੇ ਆਉਂਦੀ ਹੈ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।